ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੱਚਿਆਂ ਤੋਂ ਰਿਵਿਊ ਲੈਣਾ ਹੈ ਅਕੈਡਮੀ ਬਾਰੇ, ਤੇ ਚਲਦੇ ਚਲਦੇ ਨਾਲੇ ਗਰਾਊਂਡ ਦਾ ਚੱਕਰ ਲਗਾਉਂਦੇ ਹਾਂ ਕਿਉਂਕਿ ਸਾਡੇ ਪੋਡਕਾਸਟ ਬੈਠਣ ਵਾਲੇ ਨਹੀਂ ਹੈਗੇ। ਤੇ ਇਸ ਵੀਡੀਓ ਵਿੱਚ ਫਸਟ ਆਫ ਆਲ ਕੀ ਨਾਮ ਆ ਬੱਚੇ ਤੁਹਾਡਾ, ਦੱਸੋ?
ਮਨਪ੍ਰੀਤ ਕੌਰ ਸਰ।
ਮਨਪ੍ਰੀਤ, ਆ ਥੋੜਾ ਮਾਈਕ ਉੱਪਰ ਗੱਲ ਕਰੋ, ਠੀਕ ਹੈ।
ਹਾਂਜੀ
ਤੇ ਮਨਪ੍ਰੀਤ, ਕਿੱਥੋਂ ਤੁਸੀਂ?
ਸਰ, ਮੈਂ ਸੰਗਰੂਰ ਸਾਈਡ, ਡਿਸਟ੍ਰਿਕਟ ਸੰਗਰੂਰ।
ਠੀਕ ਹੈ। ਤੇ ਤੁਹਾਨੂੰ ਅਕੈਡਮੀ ਦਾ ਕਿਵੇਂ ਪਤਾ ਲੱਗਿਆ ਸੀਗਾ, ਕਿੱਦਾਂ?
ਸਰ, ਮੈਨੇ ਨਾ ਰੀਲਸ YouTube 'ਤੇ ਤੁਹਾਡੀ ਵੀਡੀਓ ਵੇਖੀ ਸੀ।
ਠੀਕ, ਕਿਹੜੀ ਦੇਖੀ?
ਤੇ ਹਾਂਜੀ ਸਰ।
ਕੀਤੀ ਕੋਸ਼ਿਸ਼ ਮਾਪਿਆਂ ਨੇ? ਅੱਛਾ, ਠੀਕ ਹੈ।
ਹਾਂਜੀ ਸਰ, ਉਹ ਵੀਡੀਓ ਵੇਖ ਕੇ ਮੇਰੇ ਪਾਪਾ ਨੂੰ ਮੈਨੇ ਵਿਖਾਈ ਤੇ ਡੈਡੀ ਕਹਿੰਦੇ ਵੀ ਚੱਲ ਤੁਹਾਨੂੰ ਛੱਡ ਕੇ ਆਉਂਦੇ ਹਾਂ।
ਠੀਕ ਹੈ।
ਹਾਂਜੀ ਸਰ, ਫਿਰ ਉਸ ਤੋਂ ਮੇਰਾ ਟਰਾਇਲ ਆ ਗਿਆ ਸੀ ਨਾ ਫਿਰ ਸਰ।
ਜੀ ਜੀ ਜੀ। ਹੁਣ ਤੁਸੀਂ ਇੱਥੇ ਫਿਜ਼ੀਕਲ ਦੀ ਟਰਾਇਲ ਦੀ ਤਿਆਰੀ ਕਰ ਰਹੇ ਹੋ ਇੱਥੇ?
CISF ਦਾ। ਹਾਂਜੀ ਸਰ।
ਠੀਕ ਹੈ ਜੀ। ਜਦੋਂ ਤੁਸੀਂ ਆਏ ਸੀ ਉਹ ਤੁਹਾਡਾ ਰਨਿੰਗ ਦਾ ਟਾਈਮ 6.5 6 ਮਿੰਟ ਦੇ ਕਰੀਬ ਆ ਰਿਹਾ ਸੀਗਾ, ਤੇ ਹੁਣ ਜਦੋਂ ਤੁਸੀਂ ਅੱਜ ਆਪਾਂ ਟਰਾਇਲ ਲਗਾਇਆ ਤਾਂ ਅੱਜ ਦੇ ਟਰਾਇਲ ਦੇ ਵਿੱਚ ਟਾਈਮਿੰਗ ਤੁਹਾਡੀ ਕਿੰਨਾ, 3 3:30 ਕੁਛ ਕਿੰਨਾ ਕਹਿ ਰਿਹਾ ਸੀਗਾ?
ਹਾਂਜੀ ਹਾਂਜੀ ਸਰ। ਹਾਂ, 3:30 ਜਾਂ 3:40 ਆਉਂਦਾ ਸਰ।
3:40 ਦੇ ਵਿੱਚ ਵਿੱਚ ਆਪਣੀ ਆ ਚੁੱਕੀ ਆ ਰਨਿੰਗ ਦੀ ਟਾਈਮਿੰਗ, ਜੋ ਕਿ ਬਹੁਤ ਵਧੀਆ, ਕਿਉਂਕਿ ਆਪਾਂ ਨੂੰ CSF ਦੇ ਟਰਾਇਲ ਦੇ ਵਿੱਚ ਜਿਹੜੀ ਰਨਿੰਗ ਦਾ ਟਾਈਮ ਆ ਉਹ 4 ਮਿੰਟ ਤੋਂ ਥੱਲੇ ਥੱਲੇ ਚਾਹੀਦਾ ਹੈ, ਤੇ ਤੁਹਾਡਾ ਉਹ ਆ ਚੁੱਕਿਆ ਹੈ ਸਾਰਾ।
ਹਾਂਜੀ ਸਰ। ਹਾਂਜੀ ਸਰ।
ਵਿਦਇਨ ਤੁਹਾਡਾ ਆਹ 45 50 ਡੇਜ਼ ਦਾ ਕਰੀਬ ਤੁਹਾਨੂੰ ਲੱਗਦਾ ਹੋ ਚੁੱਕਿਆ ਅਕੈਡਮੀ ਦੇ ਵਿੱਚ, ਹੈ ਨਾ?
ਹਾਂਜੀ ਹਾਂਜੀ ਸਰ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਅਕੈਡਮੀ ਦੇ ਰਿਵਿਊ ਬਾਰੇ, ਮਤਲਬ ਕਿੰਨੇ ਟਾਈਮ ਖਾਣਾ ਮਿਲਦਾ, ਸੱਚੀ ਜੀ ਦੱਸੋ।
ਤਿੰਨ ਟਾਈਮ ਖਾਣਾ ਮਿਲਦਾ ਸਰ, ਬਹੁਤ ਵਧੀਆ ਖਾਣਾ ਮਿਲਦਾ। ਰਹਿਣ ਸਹਿਣ ਦਾ ਪੂਰਾ ਵਧੀਆ ਸਰ।
ਠੀਕ ਹੈ,
ਸਟੱਡੀ ਵਗੈਰਾ ਵਧੀਆ ਸਾਰੀ ਹੁੰਦੀ ਹੈ।
ਠੀਕ ਹੈ। ਤੇ ਤੁਸੀਂ ਇੱਥੇ ਸਟੱਡੀ ਦੀ ਕਲਾਸਿਸ ਵੀ ਲਾਉਂਦੇ ਹੋ, ਜਿਵੇਂ ਤੁਸੀਂ ਫਿਜ਼ੀਕਲ ਤਾਂ ਕਰ ਰਹੇ ਹੋ, ਤੁਸੀਂ ਸਟੱਡੀ ਦਾ ਵੀ ਕੁਝ ਕਰ ਰਹੇ ਹੋ?
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ, ਮੈਂ ਪੇਪਰ ਦੀ ਤਿਆਰੀ ਕਰ ਰਹੀ ਹਾਂ ਸਰ, ਮੇਰੇ ਪੰਜ ਪੇਪਰ ਹੈ।
ਓਕੇ, ਠੀਕ ਹੈ।
ਹਾਂਜੀ ਸਰ।
ਕਿਵੇਂ ਦਾ ਲੱਗਦਾ ਹਨਾ, ਇੱਕੋ ਜਗ੍ਹਾ ਦੇ ਉੱਤੇ ਤੁਹਾਨੂੰ ਸਟੱਡੀ ਦਾ ਵੀ ਮਾਹੌਲ ਮਿਲ ਰਿਹਾ ਹੈ, ਤੁਹਾਨੂੰ ਗਰਾਊਂਡ ਦਾ ਵੀ ਮਿਲ ਰਿਹਾ ਹੈ, ਹੋਸਟਲ ਦਾ ਵੀ ਆ, ਖਾਣਾ ਪੀਣਾ ਸਾਰਾ ਕੁਝ ਸਭ ਇੱਕੋ ਜਗ੍ਹਾ ਤੇ ਸਭ ਚੀਜ਼ਾਂ ਮਿਲ ਰਹੀਆਂ ਨੇ, ਤੇ ਉਹ ਵੀ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਵਧੀਆ।
ਹਾਂਜੀ ਹਾਂਜੀ ਸਰ।
ਅੱਛਾ, ਤੁਸੀਂ ਇੱਕ ਕਮਰੇ ਦੇ ਵਿੱਚ ਕਿੰਨੀਆਂ ਕੁੜੀਆਂ ਰਹਿੰਦੇ ਹੋ?
ਹਾਂਜੀ ਹਾਂਜੀ ਸਰ। ਸਰ, ਅਸੀਂ ਇੱਕ ਕਮਰੇ 'ਚ ਤਿੰਨ ਜਾਣੇ ਹਾਂ।
ਤਿੰਨ ਕੁੜੀਆਂ ਰਹਿੰਦੇ ਹੋ? ਕਿੰਨੇ ਬੈੱਡ ਲੱਗੇ ਹੋਏ ਆ?
ਹਾਂਜੀ ਹਾਂਜੀ ਸਰ। ਤਿੰਨ ਜੀ।
ਰਹਿਣ ਦੇ ਲਈ ਬੈੱਡ ਮਿਲਦਾ ਤੁਹਾਨੂੰ?
ਸਰ ਜੀ, ਬੈੱਡ ਤਿੰਨ ਤਾਂ ਹੈਗੇ ਆ।
ਠੀਕ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜੀ, ਕਿਉਂਕਿ ਬੱਚਿਆਂ ਨੂੰ ਰਹਿਣ ਦੇ ਲਈ ਫੈਸਿਲਿਟੀ। ਤੇ ਤੁਸੀਂ ਮੈਨੂੰ ਉਹ ਦੱਸੋ ਵੀ ਤੁਹਾਡੇ, ਚਲੋ ਆਪਾਂ ਦੂਸਰੀ ਗੁੱਡੀ ਨਾਲ ਕਰੀਏ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਅਰਸ਼ਦੀਪ ਕੌਰ।
ਅਰਸ਼ਦੀਪ ਕੌਰ। ਅਰਸ਼ਦੀਪ ਕੌਰ, ਕਿੱਥੋਂ ਤੁਸੀਂ?
ਮੋਗੇ ਤੋਂ।
ਮੋਗੇ ਤੋਂ, ਠੀਕ ਹੈ। ਅਰਸ਼, ਮੈਨੂੰ ਸੱਚੀ ਚੀਜ਼ ਦੱਸੋ ਦਰਸ਼ਕਾਂ ਨੂੰ ਵੀ ਜਿਹੜਾ ਤੁਹਾਨੂੰ ਇੱਥੇ ਅਕੈਡਮੀ 'ਚ ਆਪਾਂ ਰੱਖਦੇ ਇੱਥੇ, ਠੀਕ ਆ, ਕਿੰਨੇ ਕੁੜੀਆਂ ਰਹਿੰਦੇ ਤੁਸੀਂ ਇੱਕ ਕਮਰੇ 'ਚ?
ਹਾਂਜੀ। ਤਿੰਨ ਕੁੜੀਆਂ ਸਰ।
ਤਿੰਨ ਕੁੜੀਆਂ, ਪੱਕਾ?
ਹਾਂਜੀ ਹਾਂਜੀ ਸਰ।
ਅੱਛਾ, ਕੀ ਕੀ ਫੈਸਿਲਿਟੀ ਮਿਲੀ ਹੋਈ ਹੈ ਤੁਹਾਨੂੰ ਇੱਥੇ?
ਇੱਥੇ ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ।
ਉਹੀ ਮਤਲਬ ਰਹਿਣ ਇੱਕ ਕਮਰੇ ਦੇ ਵਿੱਚ ਕੀ ਕੀ ਚੀਜ਼ਾਂ ਨੇ ਤੁਹਾਡੇ ਕੋਲ?
ਹਾਂਜੀ। ਸਰ, ਮੇਜ਼ ਸਾਰਾ ਕੁਝ ਵਗੈਰਾ ਵਧੀਆ ਹੈਗਾ ਵਾ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ।
ਉਹ ਤਾਂ ਮੈਂ ਕਹਿ ਰਿਹਾ ਇਕਵਿਪਮੈਂਟਸ, ਮਤਲਬ ਇਕਵਿਪਮੈਂਟਸ ਲਾ ਲਾ ਵੀ ਜਿਵੇਂ ਤੁਹਾਡੇ ਕੋਲ ਸਟੱਡੀ ਟੇਬਲ ਹੈਗਾ?
ਹਾਂਜੀ ਸਰ, ਸਾਰਾ ਕੁਝ।
ਅੱਛਾ, ਉਹ ਚੀਜ਼ਾਂ ਹੁੰਦੀਆਂ ਬਸ। ਅੱਛਾ, ਤੁਹਾਡੇ ਕੋਲ ਅਲਮਾਰੀ ਮਿਲੀ ਹੋਈ ਤੁਹਾਨੂੰ?
ਹਾਂਜੀ ਹਾਂਜੀ ਸਰ।
Yes sir.
ਹਾਂਜੀ ਹਾਂਜੀ ਸਰ, ਸਾਰਾ ਕੁਝ।
ਆਹੀ ਚੀਜ਼ ਚਾਹੀਦੀ ਨੇ। ਤੁਹਾਡੇ ਕੋਲ ਗੱਦਾ ਹੈਗਾ?
ਹਾਂਜੀ ਸਰ।
ਹਾਂਜੀ ਹਾਂਜੀ ਸਰ, ਸਾਰਾ ਕੁਝ ਵਧੀਆ।
ਬਸ ਬੈੱਡ ਸ਼ੀਟ ਦੀ ਘਰੋਂ ਲੈ, ਬਸ ਆਹ ਚੀਜ਼ਾਂ ਹੁੰਦੀਆਂ ਨੇ, ਹਨਾ।
ਹਾਂਜੀ ਸਰ।
ਅੱਛਾ, ਠੀਕ ਹੈ। ਅੱਛਾ, ਤੁਸੀਂ ਇਹ ਦੱਸੋ ਵੀ ਸਵੇਰੇ ਤੁਹਾਡਾ ਹਰ ਰੋਜ਼ ਗਰਾਊਂਡ ਜਾਂ ਫਿਰ ਕਲਾਸਾਂ ਜਿਹੜੀਆਂ ਉਹ ਡੇਲੀ ਬੇਸਿਸ ਤੇ ਲੱਗਦੀਆਂ ਨੇ?
ਹਾਂਜੀ ਹਾਂਜੀ ਸਰ।
ਕਦੇ ਇਦਾਂ ਤਾਂ ਨਹੀਂ ਹੁੰਦਾ ਵੀ ਹਾਂ ਬਸ ਕਦੇ ਟੀਚਰ ਆ ਗਿਆ ਕਦੇ ਨਹੀਂ ਆਇਆ ਹੈਗਾ, ਇਦਾਂ ਦਾ ਕੁਝ?
ਨਹੀਂ ਨਹੀਂ ਸਰ, ਬਹੁਤ ਵਧੀਆ ਸਾਰੀਆਂ ਕਲਾਸਾਂ ਲੱਗਦੀਆਂ।
ਅੱਛਾ, ਕਦੇ ਤੁਸੀਂ ਲੇਟ ਜਾ ਕੇ ਦੇਖਿਆ ਗਰਾਊਂਡ 'ਚ ਜਾਂ ਗਰਾਊਂਡ 'ਚ ਉਰੇ ਲੇਟ ਆਏ ਹੋਵੋ?
ਨਹੀਂ ਸਰ।
ਨਹੀਂ ਨਹੀਂ ਸਰ।
ਨਹੀਂ ਨਹੀਂ।
ਪਨਿਸ਼ਮੈਂਟ ਮਿਲੀ ਹੈ ਕਦੇ ਮੇਰੇ ਤੋਂ?
ਨਾ ਜੀ, ਹਜੇ ਤੱਕ ਤਾਂ ਮਿਲੀ ਨਹੀਂ ਜੀ।
ਹਾਂਜੀ ਸਰ, ਮੈਨੂੰ ਮਿਲੀ ਇੱਕ।
ਅੱਛਾ, ਕਿਵੇਂ ਫਸ ਗਈ ਸੀਗੀ?
ਹੂੰ।
ਸਰ, ਮੇਰੀ ਜੜ ਦਾ ਤੁਸੀਂ ਮੈਨੂੰ ਰਿਟਰਨ ਕਹਿੰਦੇ ਸੀ।
ਅੱਛਾ, ਉਦੋਂ ਠੀਕ ਹੈ, ਠੀਕ ਹੈ, ਉਦੋਂ ਜਿਹੜਾ ਟ੍ਰਾਇਲ ਸੀਗਾ, ਠੀਕ ਹੈ, ਟ੍ਰਾਇਲ ਵਾਲੇ ਦਿਨ ਕੁੜੀ ਦੀ ਜਾੜ ਦਰਦ ਕਰਦੀ ਸੀ। ਹਾਂ, ਸਹੀ ਹੈ। ਉਦੋਂ ਲੇਟ ਆਈ ਫਿਰ ਗਰਾਊਂਡ 'ਚ, ਉਦੋਂ ਤੁਹਾਨੂੰ ਪਨਿਸ਼ਮੈਂਟ ਹੋਈ ਸੀ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਅੱਛਾ, ਇਦਾਂ ਹੀ ਜਿਵੇਂ ਤੁਸੀਂ ਸਟੱਡੀ ਵਗੈਰਾ ਜਾਂਦੇ ਹੋ, ਤਾਂ ਇਦਾਂ ਤਾਂ ਨਹੀਂ ਹੈਗਾ ਕਿ ਹਾਂ ਹਨਾ ਬਈ ਜਿਹੜਾ ਸਟੱਡੀ ਲਈ ਗਿਆ ਠੀਕ ਆ, ਜਿਹੜਾ ਨਹੀਂ ਗਿਆ ਰਹਿਣ ਦਿਓ, ਇਦਾਂ ਤਾਂ ਨਹੀਂ ਕੁਛ?
ਹਾਂਜੀ ਸਰ। ਨਹੀਂ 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 ਸਰ।
ਕਮਰੇ 'ਚੋਂ ਕੱਢ ਕੱਢ ਕੇ ਲੈ ਕੇ ਆਉਣਾ ਨਾ?
ਹਾਂਜੀ ਹਾਂਜੀ ਸਰ।
ਹਾਂਜੀ ਸਰ।
ਸਰ, ਪਨਿਸ਼ਮੈਂਟ ਤੋਂ ਡਰਦੇ ਮਾਰੇ ਕਮਰੇ ਚੋਂ ਨਿਕਲ ਆਉਂਦੇ ਜੀ।
ਪਨਿਸ਼ਮੈਂਟ ਤੋਂ ਡਰਦੇ ਕੋਈ ਰਹਿੰਦਾ ਨਹੀਂ ਸਰ, ਭਲਾ ਬਿਮਾਰ ਵੀ ਹੋਵੇ ਤਾਂ ਵੀ ਜਾ ਵੜਦਾ।
ਹਾਂ ਬਿਲਕੁਲ, ਕਿਉਂਕਿ ਇੱਥੇ ਇਹੀ ਕਹਿੰਦੇ ਵੀ ਆਪਾਂ ਜਿਹੜੇ ਤੁਹਾਡੇ ਪੇਰੈਂਟਸ ਨੇ ਪੈਸੇ ਦਿੱਤੇ ਨੇ ਨਾ, ਆਪਾਂ ਉਹ ਥੋੜਾ ਉਹ ਮੁੱਲ ਮੋੜੀਏ ਆਪਾਂ ਉਸ ਚੀਜ਼ ਦਾ,
ਹਾਂਜੀ ਸਰ। ਹਾਂਜੀ ਸਰ।
ਹਾਂਜੀ ਸਰ।
ਹੈਨਾ। ਤੁਹਾਨੂੰ ਇਦਾਂ ਤਾਂ ਨਹੀਂ ਕਦੇ ਲੱਗਿਆ ਹੈ ਕਿ ਹਾਂ ਯਾਰ ਅਸੀਂ ਪੈਸੇ ਵੀ ਦੇ ਰਹੇ ਹਾਂ ਤੇ ਇਹ ਪੈਸੇ ਤੁਹਾਨੂੰ ਲੱਗਦਾ ਨਾ ਵੀ ਹਾਂ ਪੂਰਾ ਵਰਥ it ਨੇ ਪੂਰੇ ਪੈਸੇ ਦਿੱਤੇ ਹੋਏ ਸਭ ਚੀਜ਼ਾਂ, ਹੈਨਾ?
ਹਾਂਜੀ ਹਾਂਜੀ ਸਰ। ਹਾਂਜੀ।
ਠੀਕ ਹੈ। ਹੋਰ ਕੁਝ ਤੁਸੀਂ ਸਾਂਝਾ ਕਰਨਾ ਚਾਹੋ ਅਕੈਡਮੀ ਦੇ ਬਾਰੇ, ਕੋਈ ਗੱਲਬਾਤ ਕੁਛ?
ਹੋਰ
ਟੀਚਰ ਬਹੁਤ ਵਧੀਆ ਨੇ ਜੀ ਪੜ੍ਹਾਉਣ
ਹਾਂਜੀ ਸਰ।
ਹੂੰ ਟੀਚਰ ਵਧੀਆ ਵਧੀਆ
ਹਾਂਜੀ ਸਰ।
ਸਭ ਤੋਂ ਬੈਸਟ ਮੈਥ ਵਾਲੇ ਸਰ ਤੇ ਜੱਸਾ ਸਰ।
ਪੜ੍ਹਾਉਂਦੇ ਆ?
ਮੇਰੇ ਜੱਸਾ ਸਰ।
ਮੈਥ ਵਾਲਾ ਸਰ ਵਧੀਆ ਲੱਗਦਾ ਤੇਰੇ? ਜੱਸਾ ਸਰ ਫੇਵਰੇਟ?
ਹਾਂਜੀ ਸਰ, ਫੇਵਰੇਟ।
ਜੱਸਾ ਸਰ।
ਅੱਛਾ, ਠੀਕ ਹੈ। ਅੱਛਾ, ਕਰਨੈਲ ਵੀ ਵਧੀਆ ਲੱਗਦਾ ਤੁਹਾਨੂੰ?
ਸਰ ਵਧੀਆ ਲੱਗਦੇ ਉਹ ਵੀ,
ਕਰਨੈਲ ਸਰ ਵੀ ਵਧੀਆ ਨੇ ਜੀ।
ਅੱਛਾ,
ਪਰ ਜੱਸਾ ਸਰ ਮੇਰੇ ਫੇਵਰੇਟ।
ਚਲੋ ਵਧੀਆ ਜੀ, ਵਧੀਆ।
ਹਾਂਜੀ।
ਸਰ, ਪਹਿਲਾਂ ਮੈਨੂੰ ਮੈਥ ਮੂਥ ਜਮਾ ਹੀ ਸਮਝ ਲੱਗਦਾ ਸੀ ਜੀ।
ਆਹ ਲੈ ਲਓ, ਆਹ ਲੈ ਲਓ, ਮਾਈਕ ਲੈ ਲਓ। ਅੱਛਾ,
ਮੈਥ ਮੂਥ ਸਰ ਜਮਾ ਨਹੀਂ ਸਮਝ ਲੱਗਦਾ ਸੀ, ਮਤਲਬ ਜਿੱਦਾਂ ਮੈਂ ਕਰਨੈਲ ਸਰ ਦੀਆਂ ਕਲਾਸਾਂ ਲਾਉਣ ਲੱਗ ਗਈ, ਉੱਦਾਂ ਮੈਨੂੰ ਸਾਰਾ ਮੈਥ ਸਮਝਣ ਲੱਗਣ ਲੱਗ ਗਿਆ।
ਠੀਕ ਹੈ।
ਪੋਲੀਟੀ ਮੈਨੂੰ ਜਮੀ ਨਹੀਂ ਪੱਲੇ ਪੈਂਦੀ ਸੀ ਸਰ।
ਹਾਂ,
ਮੈंने ਸਾਲ ਪਹਿਲਾਂ ਪਟਿਆਲੇ ਲਾਇਆ ਅਤੇ ਉੱਥੇ ਮੈਨੂੰ ਕੁਛ ਨਹੀਂ ਪੱਲੇ ਪਿਆ ਹੈਗਾ, ਅਤੇ ਉਰੇ ਆ ਕੇ ਮੈਨੂੰ ਸਭ ਸਮਝਣ ਲੱਗ ਗਿਆ ਜੀ।
ਅੱਛਾ, ਹੂੰ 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 ਠੀਕ ਹੈ।
ਪੋਲੀਟੀ ਮੈਂ ਕਦੇ ਨਹੀਂ ਜ਼ਿੰਦਗੀ 'ਚ ਪੜ੍ਹੀ ਸੀ।
ਹੂੰ ਹੂੰ
ਉਹ ਵੈਸੇ ਮੈंने ਲਈ ਵੀ ਸੀ, ਪਰ ਮੈਂ ਕਦੇ ਪੜ੍ਹੀ ਨਹੀਂ ਸੀ।
ਓਕੇ,
ਪਰ ਉਰੇ ਮੈਨੂੰ ਸਭ ਸਮਝਣ ਲੱਗ ਗਿਆ, ਜੱਸਾ ਸਰ ਦੀ ਮੈਨੂੰ ਸਾਰੀ ਸਮਝ ਆਉਂਦੀ ਹੈ ਜੀ।
ਚਲੋ ਵਧੀਆ। ਤੇ ਨਾਲ ਸਭ ਤੋਂ ਵੱਡੀ ਗੱਲ, ਜਦੋਂ ਤੁਹਾਡਾ ਖੁਦ ਦਾ ਜੋ ਇੱਕ ਟੀਚਰ ਹੈ ਉਹ ਇੱਕ ਖੁਦ ਇੱਕ ਜੌਬ ਤੇ ਹੋਵੇ ਜਾਂ ਖੁਦ ਉਸ ਚੀਜ਼ ਨੂੰ ਲੈ ਕੇ ਅਚੀਵ ਕੀਤਾ ਹੋਵੇ, ਤਾਂ ਉਹਦਾ ਬਹੁਤ ਤਕੜਾ ਇੰਪ੍ਰੈਸ਼ਨ ਪੈਂਦਾ ਹੈ, ਹਨਾ?
ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਇਹ ਚੀਜ਼ ਬਹੁਤ ਮੈਟਰ ਕਰਦੀ ਆ, ਕਿਉਂਕਿ ਜਿਹਨੇ ਚਾਹ ਪੀਤੀ ਉਹਨੂੰ ਪਤਾ ਵੀ ਹਾਂ ਸਵਾਦ ਕੀ ਹੈ ਚਾਹ ਦਾ, ਹੈ ਨਾ ਜੀ?
ਹਾਂਜੀ ਹਾਂਜੀ ਸਰ।
ਤੇ ਉਹੀ ਸਵਾਦ ਹੁਣ ਉਹ ਤੁਹਾਨੂੰ ਚਖਾ ਰਿਹਾ ਕਿ ਹਾਂ ਜੇ ਮੈਂ ਵਰਦੀ ਲੈ ਸਕਦਾ ਤਾਂ ਤੁਸੀਂ ਵਰਦੀ ਲੈ ਸਕਦੇ ਹੋ, ਕੋਈ ਵੱਡੀ ਨਾਟ ਅ ਬਿਗ ਡੀਲ ਹੈ ਨਾ ਇਸ ਚੀਜ਼ ਨੂੰ ਲੈ ਕੇ।
ਹਾਂਜੀ ਹਾਂਜੀ ਸਰ।
ਤੇ ਹੋਰ ਅੱਛਾ, ਜਿਵੇਂ ਹੁਣ ਆਹ ਸ਼ਾਮ ਨੂੰ ਗਰਾਊਂਡ ਗਰੂੰਡ ਲੱਗ ਜਾਂਦਾ ਤੁਹਾਡਾ, ਫਿਰ ਇਹ ਤੋਂ ਬਾਅਦ ਹੈ ਤੁਹਾਨੂੰ ਕੁਝ ਖਿਲਾਉਂਦੇ ਪਿਲਾਉਂਦੇ ਹੈਗੇ ਨੇ ਕੁਝ ਕਿ ਨਹੀਂ?
ਹਾਂਜੀ ਸਰ। ਹਾਂਜੀ ਹਾਂਜੀ ਸਰ।
ਕੀ
ਸਰ, ਸਾਡੇ ਲਈ ਨਿੰਬੂ ਪਾਣੀ ਆਉਂਦਾ ਸਪੈਸ਼ਲ ਬਣ ਕੇ।
ਪੱਕਾ ਡੇਲੀ?
ਹਾਂਜੀ ਸਰ, ਡੇਲੀ।
ਅੱਛਾ ਜੀ, ਹਾਂ ਸਹੀ ਹੈ ਫਿਰ ਤਾਂ।
ਹਾਂਜੀ ਸਰ।
ਅੱਛਾ, ਸਵੇਰੇ ਸਵੇਰੇ ਤੁਹਾਨੂੰ ਕੀ ਮਿਲਦਾ ਹੈ ਬ੍ਰੇਕਫਾਸਟ 'ਚ, ਕੀ ਕੀ ਹੁੰਦਾ ਹੈ?
ਉਸ ਤੋਂ ਬਾਅਦ ਸਰ ਕਦੇ ਕਦੇ।
ਰਿਪੀਟ ਆਊਟ। ਅੱਜ ਕੀ ਆਇਆ ਸੀਗਾ?
ਅੱਜ ਦਲੀਆ ਆਇਆ ਸੀ ਜੀ।
ਅੱਛਾ, ਕੱਲ ਕੀ ਆਇਆ ਸੀਗਾ?
ਕੱਲ੍ਹ ਆਲੂ ਵਾਲੇ ਪਰੌਂਠੇ।
ਅੱਛਾ, ਪਰਸੋਂ?
ਪਰਸੋਂ ਜੀ, ਪਰਸੋਂ ਵੀ ਆਲੂ ਵਾਲੇ ਪਰੌਂਠੇ ਸੀ ਜੀ।
ਠੀਕ ਆ। ਉਹ ਬਿਰਿਆਨੀ ਬਣੀ ਸੀ, ਉਹ ਕਿਹੜੇ ਦਿਨ ਬਣੀ ਸੀ? ਆਹੀ ਹਫਤੇ ਬਣ ਗਈ ਸੀਗੀ?
ਉਹ ਕੱਲ੍ਹ ਸੀ ਸਰ, ਕੱਲ੍ਹ ਸੀ ਸਰ।
ਕੱਲ ਸੀ?
ਹਾਂਜੀ ਸਰ।
ਕੱਲ੍ਹ ਕਦੋਂ ਸਰ ਜੀ?
ਦੇਖ ਲੈ, ਭੁੱਲ ਗਈ ਫਿਰ।
ਮੈਂ ਨਹੀਂ ਆਈ ਸੀ, ਮੈਂ ਨਹੀਂ ਖਾਧੀ ਜੀ ਫਿਰ।
ਕੱਲ ਤਾਂ ਆਲੂ ਵਾਲੇ ਪਰੌਂਠੇ ਖਾ ਲਏ ਤੈਂ,
ਹਾਂਜੀ।
ਨਹੀਂ ਸਰ, ਕੱਲ੍ਹ ਨਹੀਂ, ਕੱਲ੍ਹ ਸਰ ਬਿਰਿਆਨੀ ਸੀ, ਪਰਸੋਂ ਪਰਾਠੇ ਸੀਗੇ।
ਉਹ ਖਾਧੀ ਹੈ ਬਿਰਿਆਨੀ ਖਾਧੀ ਆ। ਠੀਕ ਹੈ, ਇਹਨੇ ਸਟਾਫ ਵਾਲੇ ਖਾ ਲਏ ਹੋਣੇ ਫਿਰ।
ਹਾਂਜੀ ਸਰ।
ਚਲੋ ਕੋਈ ਨਾ ਜੀ, ਠੀਕ ਹੈ।
ਹਾਂਜੀ।
ਅੱਛਾ, ਤੁਹਾਡੇ ਪੇਰੈਂਟਸ ਇਹ ਵੀਡੀਓ ਦੇਖ ਰਹੇ ਹੋਣਗੇ ਸਾਰਾ, ਤੇ ਉਹ ਕੁੜੀਆਂ ਨੂੰ ਜਿਹੜੀਆਂ ਘਰੇ ਬੈਠੀਆਂ ਵਿਚਾਰੀਆਂ ਹਨਾ, ਕਿਉਂਕਿ ਦੇਖੋ ਤੁਸੀਂ ਵੀ ਫਸਟ ਟਾਈਮ ਨਿਕਲੇ ਹੋ
ਹਾਂਜੀ ਹਾਂਜੀ ਸਰ।
ਹਾਂਜੀ sir.
ਹਾਂਜੀ ਹਾਂਜੀ ਸਰ।
ਘਰ ਤੋਂ ਬਾਹਰ, ਫਸਟ ਟਾਈਮ ਨਿਕਲੇ ਹੋ, ਤੁਹਾਨੂੰ ਕਿਵੇਂ ਦਾ ਲੱਗਦਾ ਉਰੇ ਦਾ ਮਾਹੌਲ, ਉਰੇ ਦਾ ਹਨਾ?
ਹਾਂਜੀ ਸਰ। ਸਰ ਮਾਹੌਲ ਬਹੁਤ।
ਬਹੁਤ ਸਾਰੇ ਪੇਰੈਂਟਸ ਦਾ ਇਹ ਹੁੰਦਾ ਵੀ ਸੇਫਟੀ ਸਿਕਿਉਰਿਟੀ ਨੂੰ ਲੈ ਕੇ। ਹੋਰ ਤੁਸੀਂ ਇਹ ਦੱਸੋ ਸਿੰਪਲ, ਤੁਹਾਨੂੰ ਗੇਟ ਤੋਂ ਬਾਹਰ ਤੁਸੀਂ ਜਾ ਸਕਦੇ ਹੋ ਆਪਣੀ ਮਰਜ਼ੀ ਨਾਲ?
ਹਾਂਜੀ ਹਾਂਜੀ ਸਰ।
No sir.
ਨਹੀਂ ਸਰ।
ਕਿਉਂ ਨਹੀਂ ਜਾ ਸਕਦੇ ਜੀ?
ਸਰ, ਛਿੱਤਰਾਂ ਤੋਂ ਡਰਦੇ ਮਾਰੇ ਜਾਂਦੇ ਨਹੀਂ ਹੈਗੇ। ਸਾਨੂੰ ਗੇਟ ਪਾਸ ਮਿਲਦਾ।
ਮਤਲਬ ਕਿ ਤੁਹਾਨੂੰ ਪਤਾ ਹੈ ਵੀ ਇੱਥੇ ਰੂਲਸ ਰੈਗੂਲੇਸ਼ਨ ਨੇ,
ਹਾਂਜੀ ਸਰ।
ਹਾਂਜੀ ਹਾਂਜੀ, ਰੂਲ ਹੈ ਸਰ ਇੱਥੇ
ਠੀਕ ਆ?
ਹਾਂਜੀ।
ਦੇ।
ਤੁਹਾਡੇ ਪੇਰੈਂਟਸ ਨੂੰ ਦੱਸੇ ਬਿਨਾ ਸਾਰਾ ਕੁਝ ਵੀ ਨਹੀਂ ਹੁੰਦਾ ਹੈਗਾ, ਹਨਾ?
ਹਾਂਜੀ।
ਹਾਂਜੀ ਹਾਂਜੀ ਸਰ।
ਹਾਂਜੀ।
ਇਹਨਾਂ ਤੁਹਾਨੂੰ ਕਲੀਅਰ ਹੈ ਨਾ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਪੇਰੈਂਟਸ ਨੂੰ ਤੁਹਾਨੂੰ ਇੰਨਾ ਪਤਾ ਪੇਰੈਂਟਸ ਨੂੰ ਵੀ ਹਾਂ ਵੀ ਸ਼ਨੀਵਾਰ ਨੂੰ ਫੋਨ ਆਉਣਾ ਹੀ ਆਉਣਾ ਉਹਨਾਂ ਦਾ,
ਹਾਂਜੀ ਹਾਂਜੀ
ਹਾਂਜੀ।
ਠੀਕ ਹੈ?
ਸਰ।
ਤੇ ਤੁਹਾਡੀ ਰਿਪੋਰਟ ਦੱਸਣੀ ਹੈ ਵੀ ਹਾਂ ਤੁਹਾਡਾ ਬੱਚਾ ਕਿਵੇਂ ਚੱਲ ਰਿਹਾ, ਕਿਵੇਂ ਨਹੀਂ ਚੱਲ ਰਿਹਾ ਹੈਗਾ।
ਹਾਂਜੀ ਹਾਂਜੀ ਸਰ।
ਉਸ ਚੀਜ਼ ਦਾ ਇਹਨਾਂ ਨੂੰ ਬੱਚਿਆਂ ਨੂੰ ਬਹੁਤ ਡਰ ਰਹਿੰਦਾ ਹੈ ਵੀ ਸਾਡੇ ਪੇਰੈਂਟਸ ਨੂੰ ਕਾਲ ਚਲੇ ਜਾਣਾ ਹੈ।
ਹਾਂਜੀ ਹਾਂਜੀ ਸਰ।
ਅੱਜ ਕੱਲ੍ਹ ਕੋਈ ਵੀ ਸਕੂਲ ਕਾਲਜ ਇਸ ਤਰ੍ਹਾਂ ਦਾ ਨਹੀਂ ਕਰ ਰਿਹਾ ਹੈਗਾ ਕਿ ਹਾਂ।
ਹਾਂਜੀ ਸਰ। ਹਾਂਜੀ ਸਰ, ਕੋਈ ਸਕੂਲ ਐਦਾਂ ਕਾਲਜ ਕੁਛ ਨਹੀਂ ਹੈਗਾ। ਮੈਂ ਫਸਟ ਵਾਰ ਵੇਖਿਆ ਸਰ ਇਹ।
ਜੀ, ਵਧੀਆ ਲੱਗਦਾ ਤੁਹਾਨੂੰ ਇਹ ਸਿਸਟਮ ਵੀ ਹਾਂ ਜਿਹੜੀ ਸਾਡੀ ਰਿਪੋਰਟ ਆ ਉਹ ਘਰੇ ਦੱਸੀ ਜਾ ਰਹੀ ਆ?
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਠੀਕ,
ਸਰ, ਕੱਲ੍ਹ ਮੇਰੇ ਮੰਮੀ ਪਾਪਾ ਆਏ ਸੀ ਤੇ ਕਰਨੈਲ ਸਰ ਨੇ ਬਹੁਤ ਵਧੀਆ ਮੇਰਾ ਉਹ ਦਿੱਤਾ।
ਰਿਵਿਊ ਦਿੱਤਾ ਹੈ।
ਹਾਂਜੀ।
ਅੱਛਾ ਅੱਛਾ ਅੱਛਾ,
ਕਹਿੰਦੇ ਬੱਚੀ ਪੜ੍ਹਨ 'ਚ ਵਧੀਆ, ਗਰਾਊਂਡ ਵੀ ਵਧੀਆ ਲਾਉਂਦੀ ਹੈ।
ਹਾਂ ਇਹ ਤਾਂ ਹੈ। ਨਹੀਂ, ਗਰਾਊਂਡ ਦਾ ਰਿਵਿਊ ਤਾਂ ਵਧੀਆ, ਓਕੇ ਆ ਤੁਹਾਡਾ, ਵਧੀਆ ਕਰ ਰਹੇ ਹੋ। ਬਸ ਹੁਣ ਤੁਹਾਡਾ ਟਰਾਇਲ ਆ, ਉਹ ਵੀ ਹੋ ਜਾਣਾ ਕਲੀਅਰ ਆਊਟ ਤੁਹਾਡਾ, ਠੀਕ ਹੈ?
ਹਾਂਜੀ ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਸਹੀ ਹੈ ਜੀ, ਸਹੀ ਹੈ। ਚਲੋ ਠੀਕ ਹੈ ਜੀ ਦੋਸਤੋ, ਹੈ ਨਾ?
ਹੋ।
ਓਕੇ ਪਾੜੀ, Thank you so much, ਬਹੁਤ ਵਧੀਆ ਰਿਹਾ ਤੁਹਾਡੇ ਨਾਲ, ਹੈ ਨਾ?
ਹਾਂਜੀ sir. Thank you sir. Thank you sir.
Thank you so much.
ਚਲੋ ਬਾਏ ਬਾਏ ਕਰਨ ਲਈ sir.
Bye bye ਕਰ ਦਿਓ ਘਰਦਿਆਂ ਨੂੰ, ਇੱਕ ਵਾਰ ਹੈਲੋ ਕਰ ਦਿਓ, ਠੀਕ ਹੈ ਜੀ?
ਹਾਂਜੀ ਸਰ।
ਹਾਂਜੀ।
ਤੇ ਤੁਹਾਡੀ ਵੀਡੀਓ ਹੁਣ ਦੇਖਣਗੇ ਕਰਦੇ ਕਿ ਕੁੜੀਆਂ ਖੁਸ਼ ਨੇ ਸਾਡੀਆਂ, ਠੀਕ ਹੈ?
ਹਾਂਜੀ ਹਾਂਜੀ।
ਤੇ ਤੁਸੀਂ ਵੀ ਦੋਸਤੋ ਜਰੂਰ ਅਕੈਡਮੀ ਵਿਜ਼ਿਟ ਕਰੋ। ਕੀ ਕਹਿਣਾ ਚਾਹੋਗੇ? ਸੌਰੀ, ਨਹੀਂ ਮੈਂ ਆਪੇ ਕਹਿਤਾ ਭਾਈ ਸਾਹਿਬ, ਤੁਸੀਂ ਦੱਸੋ ਜਿਹੜੇ ਬੱਚੇ, ਮੈਂ ਤਾਂ ਕਹਿੰਦਾ ਹੀ ਰਹਿਣਾ ਬੱਚਿਆਂ ਨੂੰ।
ਅਸੀਂ ਹਾਂਜੀ ਹਾਂਜੀ, ਅਸੀਂ ਕਹਿੰਦੇ ਹੈਗੇ ਵੀ ਅਕੈਡਮੀ ਆਓ, ਆਪਣੀ ਤਿਆਰੀ ਕਰੋ ਪੂਰੀ ਆ ਕੇ, ਜੋ ਵੀ ਤੁਹਾਡਾ ਸੁਪਨਾ ਇੱਥੇ ਆ ਕੇ ਪੂਰਾ ਕਰੋ।
ਠੀਕ ਹੈ, ਠੀਕ ਹੈ, ਓਕੇ। ਤੁਸੀਂ ਅਮਨ ਜੀ, ਅਰਸ਼ ਜੀ, ਅਰਸ਼ ਜੀ,
ਹਾਂਜੀ। ਅਰਸ਼।
ਇੱਥੇ ਇੱਕ ਸਟੱਡੀ ਬਹੁਤ ਵਧੀਆ ਤੇ ਇੱਥੇ ਰਹਿਣ ਸਹਿਣ ਬਹੁਤ ਵਧੀਆ, ਇੱਥੇ ਜ਼ਰੂਰ ਆਇਓ।
ਠੀਕ,
ਇੱਥੇ ਇਸ ਅਕੈਡਮੀ ਦਾ ਰੂਲ ਵਧੀਆ ਸਾਰੇ, ਇੱਥੇ ਰਹਿਣ ਸਹਿਣ ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਵੀ ਆਓ ਘਰੇ ਬੈਠਣ ਤੋਂ ਇਲਾਵਾ ਇੱਥੋਂ।
ਓਕੇ ਓਕੇ ਓਕੇ, ਸਹੀ ਹੈ। ਚਲੋ ਬਹੁਤ ਵਧੀਆ ਬੋਲਿਆ ਤੁਸੀਂ ਨੇ।